Hello guys, good morning, welcome to my new vlog. ਹੁਣ ਆਪਾਂ ਪੀਵਾਂਗੇ ਚਾਹ, ਠੀਕ ਆ ਜੀ। ਮਾਹੌਲ ਚੈੱਕ ਕਰੋ। ਹੁਣ ਆਪਾਂ ਪੀਵਾਂਗੇ ਚਾਹ। ਚਾਹ ਪੀ ਕੇ ਉਸ ਤੋਂ ਬਾਅਦ ਆਪਾਂ ਬਾਹਰਲਾ ਲਾਵਾਂਗੇ ਸਮਾਨ। ਲੋ ਜੀ ਦੋਸਤੋ, ਹੁਣ ਆਪਾਂ ਪੀਂਦੇ ਹਾਂ ਚਾਹ। ਚਾਹ ਦੇ ਨਾਲ ਆਪਾਂ ਭੁਜੀਆ ਵੀ ਖਾਂਦੇ ਹਾਂ ਹੌਲੀ ਹੌਲੀ। ਠੀਕ ਹੈ ਜੀ, ਭੁਜੀਆ ਵੀ ਖਾਂਦੇ ਆ, ਚਾਹ ਵੀ ਪੀਂਦੇ ਆ, ਦੋਨੇ ਕੰਮ ਹੋਈ ਜਾਂਦੇ। ਅੱਜ ਸਕੂਲੇ ਗਿਆ ਆ। ਮੇਰਾ ਦਿਲ ਨਹੀਂ ਲੱਗਣ ਡਿਆ ਇਕੱਲੇ ਦਾ, ਕੀ ਕਰਾਂ ਮੈਂ?
And a lifetime 50% deposit bonus.
Piyush ਸਕੂਲੇ ਗਿਆ ਆ। ਉਹਦਾ ਛੋਟਾ ਭਰਾ ਇੱਥੇ ਆ, ਛੋਟਾ ਭਰਾ ਉਹਦਾ ਇੱਥੇ ਹੀ ਆ ਤੇ ਉਹ ਗਿਆ ਸਾਈਕਲ ਹੀ ਲੈ ਕੇ ਆਪਣੀ ਟਾਰਜਨ। ਬਾਕੀ ਤੁਸੀਂ ਇੱਧਰਲਾ ਅੰਦਰਲਾ ਮਾਹੌਲ ਚੈੱਕ ਕਰੋ, ਏਸੀ ਲੱਗਾ ਆ, ਪੱਖਾ ਚੱਲਣ ਡਿਆ ਆ। ਠੀਕ ਆ ਜੀ, ਬਾਕੀ ਵੀਡੀਓ ਨਾਲ ਤੁਸੀਂ ਜੁੜੇ ਰਹੋ, ਬਲੌਗ ਦਿਖਾਉਂਦੇ ਆ। ਠੀਕ ਆ ਜੀ। ਲੋ ਵੀ ਦੋਸਤੋ, ਆਪਾਂ ਚੱਲੇ ਹੁਣ ਦੂਜੀ ਸ਼ਾਪ ਤੇ ਸਕੂਟਰੀ ਲੈਣ। ਬਾਊ ਜੀ ਹੁਣਾਂ ਸਕੂਟਰੀ ਮੰਗਾਈ ਆ, ਚੱਲੇ ਆਪਾਂ ਸਕੂਟਰੀ ਲੈਣ। ਲੋ ਜੀ, ਦੂਜੀ ਸ਼ਾਪ ਨੂੰ ਇਹ ਰਸਤਾ ਜਾਂਦਾ ਆਪਣੀ ਦੂਜੀ ਸ਼ਾਪ ਤੇ। ਸ਼ੂਜ਼ ਦੀ ਤੇ ਕੱਪੜਿਆਂ ਦੀ ਇੱਧਰ ਦੁਕਾਨ ਆ। ਫਸਟ ਕਾਪੀ ਦਾ ਕੰਮ ਇੱਧਰ ਕੀਤਾ ਆ। ਹੁਣ ਆਪਾਂ ਸਕੂਟਰੀ ਲਵਾਂਗੇ ਦੁਕਾਨ ਤੋਂ, ਫਿਰ ਘਰ ਨੂੰ ਜਾਵਾਂਗੇ ਸਕੂਟਰੀ ਲੈਣ। ਰੋਟੀ ਲੈਣ ਜਾਣਾ। ਬਾਊ ਜੀ ਹੁਣੀ ਜਾਣਗੇ, ਮੈਂ ਤਾਂ ਸ਼ਾਪ ਤੇ ਹੀ ਹੋਣਾ। ਲੋ ਜੀ, ਐਂਟਰੀ ਕਰ ਦਿੱਤੀ ਆਪਾਂ ਦੂਜੀ ਸ਼ਾਪ ਤੇ। ਇੱਧਰਲੀ ਸ਼ਾਪ ਤੇ ਐਂਟਰੀ ਕਰ ਦਿੱਤੀ, ਚੈੱਕ ਕਰੋ। ਕੱਪੜਿਆਂ ਦੀ ਸ਼ਾਪ ਚੈੱਕ ਕਰੋ। ਜੇ ਕਿਸੇ ਨੂੰ ਆਰਡਰ ਕਰਨੇ ਹੋਣ ਤੇ 6283832488 ਤੇ ਮੈਸੇਜ ਕਰੋ WhatsApp। ਇੱਧਰ ਕੱਪੜੇ ਆ। ਲੋ ਜੀ, ਆਪਾਂ ਹੁਣ ਚੱਲੇ ਆ ਤੁਰ ਕੇ ਫੇਰ ਦੂਜੀ ਸ਼ਾਪ ਤੇ। ਸਕੂਟਰੀ ਆਪਣੀ ਹੈ ਨਹੀਂ, ਉਹ ਕੋਈ ਲੈ ਕੇ ਗਿਆ ਆ। ਆ ਪਿਊਸ਼ ਟਾਰਜਨ ਘੁਮਾ ਰਿਹਾ ਆਪਣੀ। ਬਾਕੀ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਬਲੌਗ ਦਿਖਾਉਂਦੇ ਆ ਆਪਣੇ PB08। Daily vlog ਦੇਖਦੇ ਰਿਹਾ ਕਰੋ। ਠੀਕ ਆ ਜੀ, ਬਾਹਰਲਾ ਮਾਹੌਲ ਦੇਖ ਲਓ, ਉਹ ਆਪਣੀ ਸ਼ਾਪ ਆ। ਲੋ ਜੀ, ਸ਼ਾਪ ਤੇ ਮੈਂ ਪਹੁੰਚ ਗਿਆ।
ਪਿਊਸ਼। ਲੋ ਜੀ ਦੋਸਤੋ, ਹੁਣ ਆਪਾਂ ਰੋਟੀ ਰੂਟੀ ਖਾ ਕੇ ਐਨ ਵਿਹਲੇ ਹੋ ਗਏ ਆ। ਹੁਣ ਮਨ ਨੂੰ ਤਸੱਲੀ ਆਈ, ਢਿੱਡ ਢੁੱਡ ਭਰਿਆ। ਮਾਤਾ ਹੁਣੀ ਖਾਣ ਡਏ ਰੋਟੀ। ਆ ਪ੍ਰਿਯੰਸ਼ੂ ਆ ਗਿਆ ਆ ਦੁਕਾਨ ਤੇ। ਸਵੇਰ ਦਾ ਗਾਇਬ ਹੋਇਆ ਸੀ, ਇਹਨੂੰ ਪੁੱਛੋ ਕਿੱਥੇ ਗਿਆ ਸੀਗਾ।
ਡੋਲ੍ਹ ਕੇ ਦਾਲ ਇੱਥੇ ਨਾ ਡੋਲ੍ਹੀਂ, ਉੱਥੇ ਵਿੱਚ ਨਾਲੀ ਦੇ ਡੋਲ੍ਹ ਦੇ।
ਮਨਚੂਰੀਅਨ ਵਗੈਰਾ ਸੀਗਾ ਨਾਲ ਰੋਟੀ ਦੇ। ਸਵਾਦ ਆ ਗਿਆ।
ਮੈਂ ਗਿਆ ਸੀਗਾ ਸਕੂਲ, ਸਕੂਲ ਤੋਂ ਹੁਣ ਆ ਗਿਆ ਵਾਂ ਤੇ ਹੁਣ ਆਪਾਂ ਲੱਗੇ ਪੈਕ ਕਰਨ। ਹੁਣ ਆਪਾਂ ਸਾਰੇ ਬੂਟ ਪੈਕ ਕਰਤੇ ਆ, ਹੁਣ ਆਪਾਂ ਬੂਟ ਲੈ ਕੇ ਜਾਵਾਂਗੇ ਅੱਗੇ। ਤੇ ਆਹ ਵੀ ਚੱਕਣਾ, ਇਹ ਚੱਕ ਕੇ ਆਪਾਂ ਇੱਥੇ ਰੱਖਣਾ ਵਾ। ਇੰਨੇ ਰੱਖਤੇ ਆ, ਇਹ ਵੀ ਰੱਖ ਦਾਂਗੇ। ਤੇ ਇਹ ਸਾਰਾ ਕੰਮ ਕੁਮ ਕਰਕੇ ਆਪਾਂ ਹੋ ਜਾਣਾ ਵਿਹਲੇ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਬਾਕੀ ਦੀ ਵਲੌਗ ਬਾਅਦ ਚੋਂ। ਉਸ ਤੋਂ ਪਹਿਲੇ ਦੇਖ ਲਓ ਮਹਾਂਵੀਰ ਭਾਈ ਦੀ ਹਾਲਤ, ਮੂੰਹ ਕੰਨ ਸਾਰਾ ਲਾਲ ਹੋ ਗਿਆ।
ਕੀ ਕਰੀਏ, ਲਾਲ ਹੋਣਾ
ਹੱਥ ਕਾਲੇ ਮੇਰੇ ਵੀ ਹੋ ਗਏ ਆ। ਹਾਏ ਹਾਏ। ਚਲੋ ਬਾਕੀ ਦਾ ਵਲੌਗ ਤੁਹਾਨੂੰ ਬਾਅਦ ਚ ਦਿਖਾਉਂਦੇ, ਉੱਧਰ ਪਹੁੰਚ ਕੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਪ੍ਰਿਯੰਸ਼ੂ ਬਾਹਰ, ਉਹ ਦੇਖੋ ਸਮਾਨ ਦਿਖਾ ਰਿਹਾ ਆ, ਕਸਟਮਰ ਅਟੈਂਡ ਕਰ ਰਿਹਾ ਆ। ਦੇਖੋ ਘੁੰਮਦਾ ਫਿਰਦਾ ਕਸਟਮਰ ਅਟੈਂਡ ਕਰ ਰਿਹਾ ਆ। ਇੱਧਰ ਮਾਤਾ ਜੀ ਵੀ ਆ ਲੱਗੇ ਉਹ, ਤੇ ਉਹ ਸਾਹਮਣੇ ਗੱਡੀ 'ਚ ਆਏ ਆ, ਪਤਾ ਨਹੀਂ ਹੁਣ ਕੀ ਹੋਇਆ, ਕੁਝ ਲੈ ਕੇ ਨਹੀਂ ਗਏ ਲੱਗਦਾ, ਅੱਧੇ ਮੁੜ ਗਏ ਆ। ਉਹ ਦੇਖੋ ਹੁਣ ਪ੍ਰਿਯੰਸ਼ੂ ਲੱਗਾ ਆ, ਮਾਤਾ ਜੀ ਪਤਾ ਨਹੀਂ ਕੀ ਕਹਿ ਰਹੇ ਆ ਉਹਨੂੰ ਹੁਣ। ਹੋਰ ਸੁਣਾਓ ਦੋਸਤੋ, ਠੀਕ ਠਾਕ ਆ ਸਾਰੇ ਜਾਣੇ? ਬਾਕੀ ਤੁਸੀਂ ਵੀਡੀਓ ਨਾਲ ਸਾਡੀ ਦੇ ਜੁੜੇ ਰਹੋ ਵਲੌਗ ਵੇਖਣ ਲਈ। ਠੀਕ ਆ ਜੀ ਦੋਸਤੋ। ਹਾਂਜੀ ਦੋਸਤੋ, ਅਸੀਂ ਸਵੇਰ ਦਾ ਅੱਜ ਬੜਾ ਕੰਮ ਕਰਦੇ ਸੀਗੇ, ਪਿੱਛੇ ਬਿਜੀ ਸੀਗੇ, ਸਮਾਨ ਸਮੂਨ ਪੈਕ ਕਰਦੇ ਸੀਗੇ, ਸ਼ੂਜ਼ ਪਏ ਸੀਗੇ ਰੈਕਾਂ ਦੇ ਵਿੱਚ। ਹੁਣ ਆਪਾਂ ਲੱਗੇ ਆ ਰੈਸਟ ਕਰਨ, ਏਸੀ ਲਾ ਕੇ ਤੇ ਬਹਿਣ। ਇਸ ਦੇ ਰਿਮੋਟ ਤੋਂ ਔਨ ਕਰ ਲਿਆ ਆਪਾਂ ਏਸੀ। ਲਓ ਜੀ, ਉਹ ਦੇਖੋ ਏਸੀ ਔਨ ਹੋਣ ਡਿਆ ਆ, ਏਸੀ ਔਨ ਹੋ ਗਿਆ। ਆਪਾਂ ਹੁਣ ਰੈਸਟ ਕਰਾਂਗੇ। ਬਾਕੀ ਤੁਸੀਂ ਵੀਡੀਓ ਦੇ ਨਾਲ ਸਾਡੀ ਦੇ ਜੁੜੇ ਰਹੋ ਵਲੌਗ ਦੇਖਣ ਲਈ ਸਾਡਾ। ਉਹ ਦੇਖੋ ਬਾਹਰ ਕਸਟਮਰ ਆ, ਪ੍ਰਿਯੰਸ਼ੂ ਅਟੈਂਡ ਕਰਨ ਡਿਆ ਆ। ਬਾਹਰਲਾ ਮਾਹੌਲ ਦੇਖੋ।
ਆਹ ਛੱਲੀਆਂ ਲੈ ਕੇ ਪਤਾ ਨਹੀਂ ਕਿੱਧਰ ਚੱਲਾ, ਨਾਲ ਦੀ ਸ਼ੌਪ ਤੇ ਚੱਲਾ ਆ ਲੱਗਦਾ। ਉਹ ਵੇਖੋ, ਛੱਲੀਆਂ ਖਾਣ ਲੱਗੇ ਸਾਡੇ ਤੋਂ ਚੋਰੀ ਚੋਰੀ। ਦੇਖ ਲਓ, ਕਿੱਦਾਂ ਕਰਦੇ ਆ ਹੁਣ ਸਾਡੇ ਨਾਲ। ਹੁਣ ਸਾਡਾ ਦਿਲ ਕੀਤਾ ਸੀਗਾ ਬਰਗਰ ਖਾਣ ਨੂੰ, ਮੋਮੋਸ ਕਰਾਉਂਦੇ ਆ। ਮੋਮੋਸ ਤੇ ਬਰਗਰ ਪੈਕ ਹੋ ਜਾਣੇ ਆ, ਦੁਕਾਨ ਤੇ ਜਾ ਕੇ ਖਾਣੇ ਹੁਣ ਬਸ ਪਲੇਟ 'ਚ ਪਾ ਦੇਣੇ ਉਹਨਾਂ। ਲੱਗਾ ਰੈਡੀ ਕਰਨ। ਲੋ ਜੀ ਦੋਸਤੋ, ਚਾਹ ਵੀ ਬਣ ਗਈ ਆ, ਮੋਮਸ ਵੀ ਖਾਣੇ ਪੈਣੇ ਆ। ਪ੍ਰਿਆਂਸ਼ੂ ਆ ਜਾ ਓਏ ਅੰਦਰ, ਮੋਮਸ ਖਾਣੇ ਤੇ ਆ ਜਾ। ਆਉਣਾ ਕਿ ਨਹੀਂ ਆਉਣਾ? ਇੱਕ ਵਾਰ ਦੱਸ ਦੇ, ਜੇ ਤਾਂ ਨਾ ਆਇਆ ਤਾਂ ਫੇਰ ਚੱਲ ਠੀਕ ਆ, ਫੇਰ ਹੁਣ ਆਵੀਂ ਨਾ, ਪਹਿਲੇ ਦੱਸਤਾ ਤੈਨੂੰ। ਕਹਿੰਦਾ ਮੈਂ ਨਹੀਂ ਕਹਿੰਦਾ ਖਾਣੇ।
ਠੀਕ ਨਹੀਂ।
ਹਾਂਜੀ, ਹੁਣ ਆਪਾਂ ਕੰਮ ਕੁਮ ਕਰਕੇ ਹੋ ਕੇ ਵਿਹਲੇ, ਹੁਣ ਇੱਧਰਲੀ ਦੁਕਾਨ ਤੇ ਆ ਗਏ ਆ ਤੇ ਝਾੜੂ। ਹੁਣ ਚੱਲੇ ਆਪਾਂ ਅੰਦਰ।
ਲੋ ਜੀ ਦੋਸਤੋ, ਸ਼ਾਮਾਂ ਦਾ ਹੋ ਗਿਆ ਵੇਲਾ। ਠੀਕ ਆ ਜੀ, ਬਾਹਰਲਾ ਕਿੱਦਾਂ ਹਨੇਰਾ ਸ਼ੇਰਾ ਹੋਇਆ ਆ, ਲਾਈਟਾਂ ਸ਼ਾਈਟਾਂ ਜਗਦੀਆਂ ਪਈਆਂ ਆ, ਲਾਈਟਾਂ ਤੇ ਸ਼ਾਈਟਾਂ ਜਗਦੀਆਂ ਆ। ਤਾਂ ਫਾਟਕ ਲੱਗਾ ਆ, ਚੈੱਕ ਕਰੋ, ਉਹ ਦੇਖੋ ਫਾਟਕ ਵੀ ਲੱਗਾ ਆ। ਸੁੱਖ ਨਾਲ ਰੇਲ ਗੱਡੀ ਵੀ ਆਉਣ ਵਾਲੀ ਆ, ਉਹ ਗੱਡੀ ਜਾਂਦੀ ਆ, ਹੁਣ ਰੁਕੂਗੀ। ਬਾਕੀ ਪ੍ਰਿਆਂਸ਼ੂ ਇੱਧਰ ਦਿਖਾਉਣ ਡਿਆ ਸਲੀਪਰ, ਪ੍ਰਿਆਂਸ਼ੂ ਸਲੀਪਰ ਦਿਖਾਉਣ ਡਿਆ ਆ ਭਾਜੀ ਹੋਣਾਂ ਨੂੰ, ਸਲੀਪਰ ਦਿਖਾਉਣ ਡਿਆ ਆ। ਠੀਕ ਆ ਜੀ ਦੋਸਤੋ। ਲੋ ਜੀ ਦੋਸਤੋ, ਇੱਥੇ ਆਪਾਂ ਹੁਣ ਵਲੌਗ ਦਾ ਕਰਦੇ ਆਂ ਐਂਡ। ਠੀਕ ਆ ਜੀ, ਬਾਕੀ ਸਾਡਾ ਵਲੌਗ ਦੇਖਣ ਲਈ ਬਹੁਤ ਧੰਨਵਾਦ ਜੀ ਤੁਹਾਡਾ। ਬਹੁਤ ਪਿਆਰ ਦਿੰਦੇ ਆ ਤੁਸੀਂ, ਸਾਡਾ ਵਲੌਗ ਦੇਖਦੇ ਆ ਜਿਹੜੇ ਜਿਹੜੇ। ਬਾਕੀ ਹੋਰ ਵੀ ਭੈਣ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, PB08, PB08 daily vlog ਦੇਖਦੇ ਰਿਹਾ ਕਰੋ। ਠੀਕ ਹੈ ਜੀ।